ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜਿਸ ਨੇ ਅੱਖਾਂ ਵਿੱਚ ਹੰਝੂ ਲਿਆ ਦਿੱਤੇ, ਕਿਉਂਕਿ ਕਈ ਵੇਲੇ ਕਰਨੀਆਂ ਕਿਸੇ ਦੀਆਂ ਤੇ ਭਰਨੀਆਂ ਕਿਸੇ ਨੂੰ ਪੈ ਜਾਂਦੀਆਂ। ਦੱਸ ਦਈਏ, ਗੁਰਦਾਸਪੁਰ ਦੇ ਪਿੰਡ ਸਠਿਆਲੀ ਦੀ ਨੂੰਹ ਬਣੀ ਪਾਕਿਸਤਾਨੀ ਕੁੜੀ ਨੂੰ ਵੀ ਛੱਡਣਾ ਪੈ ਸਕਦਾ ਹੈ ਆਪਣਾ ਸਹੁਰਾ ਪਰਿਵਾਰ। ਭਾਰਤ ਸਰਕਾਰ ਵੱਲੋਂ ਮੁਲਕ ਵਿੱਚ ਰਹਿ ਰਹੇ ਪਾਕਿਸਤਾਨੀਆਂ ਨੂੰ 48 ਘੰਟਿਆਂ 'ਚ ਦੇਸ਼ ਛੱਡਣ ਦਾ ਜਿਹੜਾ ਹੁਕਮ ਕੀਤਾ ਗਿਆ ਸੀ, ਸਮਾਂ ਦਿੱਤਾ ਗਿਆ ਸੀ। ਦੱਸ ਦਈਏ, ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦਾ ਸੇਕ ਹੁਣ ਰਾਜਨੀਤਿਕ, ਆਰਥਿਕ ਮਸਲਿਆਂ ਤੋਂ ਬਾਅਦ ਸਮਾਜਿਕ ਅਤੇ ਪਰਿਵਾਰਕ ਮਸਲਿਆਂ ਨੂੰ ਵੀ ਲੱਗ ਰਿਹਾ, ਜਿਸ ਦਾ ਖਾਮਿਆਜਾ ਭਾਰਤ ਵਿੱਚ ਰਹਿ ਰਹੀਆਂ ਪਾਕਿਸਤਾਨ ਦੀਆਂ ਲੜਕੀਆਂ ਅਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਵੀ ਭੁਗਤਣਾ ਪੈ ਰਿਹਾ। ਅਜਿਹਾ ਹੀ ਇੱਕ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਠਿਆਣੀ ਵਿੱਚ ਦੇਖਣ ਨੂੰ ਆਇਆ, ਜਿੱਥੇ ਦੇ ਨੌਜਵਾਨ ਸੋਨੂ ਮਸੀਹ ਪੁੱਤਰ ਬਲਦੇਵ ਮਸੀਹ ਨੇ ਪਾਕਿਸਤਾਨ ਦੇ ਜ਼ਿਲ੍ਹਾ ਗੁਜਰਾਂਵਾਲਾ 'ਚ ਰਹਿੰਦੀ ਆਪਣੇ ਹੀ ਮਜ਼ਹਬ ਦੀ ਲੜਕੀ ਮਾਰੀਆ ਪੁੱਤਰੀ ਸੈਮੂਅਨ ਦੇ ਨਾਲ ਕਰੀਬ 1 ਸਾਲ ਪਹਿਲਾਂ 8 ਜੁਲਾਈ 2024 ਨੂੰ ਸ਼ਾਦੀ ਪ੍ਰੇਮ ਵਿਆਹ ਕਰਵਾਇਆ ਸੀ। ਇਸ ਮੌਕੇ ਨੌਜਵਾਨ ਅਤੇ ਉਸ ਦੀ ਪਤਨੀ, ਜੋ ਕਿ 7 ਮਹੀਨੇ ਦੀ ਗਰਭਵਤੀ ਹੈ, ਇਸ ਗੱਲ ਵੱਲ ਧਿਆਨ ਦੇਣਾ ਬਣਦਾ ਹੈ ਕਿ ਲੜਕੀ 7 ਮਹੀਨੇ ਦੀ ਗਰਭਵਤੀ ਹੈ, ਨੇ ਆਪਣੇ ਮਾਪਿਆਂ ਦੀ ਹਾਜ਼ਰੀ ਅਤੇ ਪਰਿਵਾਰਕ ਮੈਂਬਰਾਂ ਦੀ ਹਾਜ਼ਰੀ ਵਿੱਚ ਦੱਸਿਆ ਕਿ ਹੁਣ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਤੁਰੰਤ ਭਾਰਤ ਛੱਡਣ ਦੇ ਹੁਕਮ ਆ ਗਏ ਹਨ, ਜਿਸ ਦੇ ਚੱਲਦਿਆਂ ਉਹ ਵੱਡੇ ਪਰਿਵਾਰਕ ਸੰਕਟ ਅਤੇ ਮਾਨਸਿਕ ਸੰਕਟ ਵਿੱਚ ਫਸ ਗਏ ਹਨ। ਉਹਨਾਂ ਨੇ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਅਜਿਹੀਆਂ ਵਿਆਹੀਆਂ ਹੋਈਆਂ ਲੜਕੀਆਂ ਨੂੰ ਇਸ ਹੁਕਮ 'ਚ ਛੋਟ ਦਿੱਤੀ ਜਾਵੇ। ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਵੀ ਮਾਨਸਿਕ ਤੌਰ ਤੇ ਕਾਫੀ ਤਣਾਅ ਵਧਿਆ ਹੋਇਆ ਹੈ ਅਤੇ ਉਹ ਬਾਰ-ਬਾਰ ਕਸ਼ਮੀਰ ਵਿੱਚ ਅੱਤਵਾਦੀ ਹਮਲੇ ਕਾਰਨ ਜਿਨ੍ਹਾਂ ਲੋਕਾਂ ਨੇ ਅੱਤਵਾਦੀ ਹਮਲਾ ਕੀਤਾ ਸੀਗਾ, ਉਹਨਾਂ ਨੂੰ ਕੋਸ ਰਹੇ ਹਨ। ਪਰਿਵਾਰ ਦੇ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਇਸ ਮਾਮਲੇ ਵਿੱਚ ਜ਼ਰੂਰ ਰਿਆਇਤ ਦਿੱਤੀ ਜਾਵੇ। ਗੌਰਤਲਬ ਹੈ ਕਿ ਮਾਰੀਆ ਇਸ ਵੇਲੇ 7 ਮਹੀਨੇ ਦੀ ਗਰਭਵਤੀ ਹੈ। ਇਹਨਾਂ ਹਾਲਾਤਾਂ ਵਿੱਚ ਪਰਿਵਾਰ ਅਤੇ ਉਸਦੇ ਪਤੀ ਨੂੰ ਮਾਰੀਆ ਦੀ ਭਾਰੀ ਫਿਕਰ ਹੋ ਰਹੀ ਹੈ ਅਤੇ ਇਸ ਹਾਲਾਤ ਵਿੱਚ ਵਾਪਸ ਜਾਣਾ ਉਹ ਨਹੀਂ ਚਾਹੁੰਦੀ, ਲੇਕਿਨ ਲੋਕਾਂ ਦਾ ਮਨ ਵੀ ਜਿਹੜਾ ਭਰਦਾ ਹੈ ਤੇ ਇੱਕ ਸਵਾਲ ਵੀ ਉੱਠਦਾ ਹੈ ਕਿ ਹੁਣ ਮਾਰੀਆ ਨੂੰ ਜੇਕਰ ਪਾਕਿਸਤਾਨ ਭੇਜ ਦਿੱਤਾ ਜਾਂਦਾ ਤੇ ਜਿਹੜਾ ਉਸਦਾ ਬੱਚਾ ਹੋਵੇਗਾ, ਕਿ ਕੱਲ੍ਹ ਨੂੰ ਉਹ ਵੀ ਪਾਕਿਸਤਾਨੀ ਨਾਗਰਿਕ ਬਣ ਜਾਵੇਗਾ ਤੇ ਉਸਨੂੰ ਆਪਣੇ ਪਿਤਾ ਨੂੰ ਮਿਲਣ ਨੂੰ ਕਿੰਨੀ ਔਖਿਆਈ ਆਵੇਗੀ, ਕਿੰਨੀ ਦਿੱਕਤ ਆਵੇਗੀ। ਇਹ ਵੀ ਸਵਾਲ ਖਬਰ ਪੜ੍ਹਦਿਆਂ ਮਨ ਵਿੱਚ ਉੱਠਦੇ ਆ। ਦੂਸਰੇ ਪਾਸੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਅਜਿਹੇ ਮਾਮਲਿਆਂ ਵਿੱਚ ਕੇਂਦਰ ਸਰਕਾਰ ਦੇ ਹੁਕਮਾਂ ਨੂੰ ਇਨ ਬਿਨ ਪਾਲਣਾ ਕਰਨਾ ਹੁੰਦਾ ਹੈ, ਉਹਨਾਂ ਦਾ ਫਰਜ਼ ਹੁੰਦਾ ਹੈ। ਹਲਕਾ ਡੀਐਸਪੀ ਕੁਲਵੰਤ ਸਿੰਘ ਨੇ ਕਿਹਾ ਕਿ ਸਰਕਾਰ ਦੇ ਹੁਕਮਾਂ ਤੇ ਨਿਸ਼ਾਨਦੇਹੀ ਕਰਕੇ ਪਾਕਿਸਤਾਨੀ ਨਾਗਰਿਕਾਂ ਨੂੰ ਕਾਨੂੰਨ ਅਨੁਸਾਰ ਵਾਪਸ ਭੇਜਿਆ ਜਾ ਰਿਹਾ। ਪਰ ਸਾਥੀਓ, ਸਵਾਲ ਉਹੀ ਕਿ ਹੁਣ ਮਾਰੀਆ ਨੂੰ ਪਾਕਿਸਤਾਨ ਭੇਜ ਦਿੱਤਾ ਜਾਵੇਗਾ, ਜਦ ਉਸ ਨੂੰ ਸਭ ਤੋਂ ਵੱਧ ਆਪਣੇ ਪਰਿਵਾਰ ਦੀ ਲੋੜ ਹੈ। ਉਹ ਗਰਭਵਤੀ ਹੈ, 2 ਮਹੀਨੇ ਦੇ ਅੰਦਰ ਅੰਦਰ ਉਸ ਦੀ ਡਿਲੀਵਰੀ ਹੋਣੀ ਹੈ ਤੇ ਉਸ ਤੋਂ ਬਾਅਦ ਜਿਹੜਾ ਬੱਚਾ ਹੋਵੇਗਾ, ਫਿਰ ਉਸ ਨੂੰ ਭਾਰਤੀ ਨਾਗਰਿਕ ਬਣਨ ਲਈ ਕਿੰਨੀਆਂ ਦਿੱਕਤਾਂ, ਕਿੰਨੀਆਂ ਮੁਸ਼ਕਲਾਂ ਆਉਣਗੀਆਂ, ਇਹ ਆਉਣ ਵਾਲੇ ਸਮੇਂ ਵਿੱਚ ਆਪਾਂ ਸਮਝ ਸਕਦੇ ਹਾਂ ਕਿ ਇਹ ਜਿਹੜੀ ਚਿੰਤਾ ਹੋਰ ਵਧੇਗੀ। ਤਾਂ ਪ੍ਰਸ਼ਾਸਨ ਨੂੰ ਇਸ ਉੱਤੇ ਗਹਿਰਾ ਧਿਆਨ, ਗਹਿਰਾ ਚਿੰਤਨ ਕਰਨਾ ਚਾਹੀਦਾ ਕਿ ਜਿਹੜੀ ਮਾਰੀਆ ਹੈ ਉਹ ਤਾਂ ਹੁਣ ਭਾਰਤ ਦੀ ਨੂੰਹ ਹੈ, ਤੇ ਜੇ ਪਿੰਡ ਵਾਸੀ ਜਾਂ ਪਰਿਵਾਰਕ ਵਾਸੀ ਛੋਟ ਮੰਗ ਰਹੇ ਤਾਂ ਇਸ ਉੱਤੇ ਗੌਰ ਜ਼ਰੂਰ ਕਰਨੀ ਚਾਹੀਦੀ ਆ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਮੇਰਾ ਨਾਮ ਮਾਰੀਆ, ਮੈਂ ਪਾਕਿਸਤਾਨ ਗੁਜਰਾਂਵਾਲਾ ਬੈਂਕਾ ਚੀਮਾ ਤੋਂ।
ਕਿੱਦਾਂ ਵਿਆਹ ਤੁਹਾਡਾ ਹੋਇਆ? ਕੀ ਦਿੱਕਤ ਹੁਣ ਤੁਹਾਨੂੰ ਦਿੱਕਤ ਆ ਰਹੀ ਹੈ?
ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨੂੰ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ। 3 ਸਾਲ ਸਾਈਨ ਦੇ ਚੱਕਰ ਵਿੱਚ ਹੀ ਰਹੇ ਸੀ ਤੇ ਹੁਣ ਮੈਂ ਇੱਥੇ ਫਿਰ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ। ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ।
ਫਿਰ ਹੁਣ?
ਹੁਣ ਕੀ ਮੁਸ਼ਕਲ ਆਈ?
ਹੁਣ ਮੈਂ ਵੀਜ਼ਾ ਅਪਲਾਈ ਕੀਤਾ ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਦੇ ਨੇ।
ਕੌਣ ਆਇਆ ਸੀ?
Police officer.
ਤੁਸੀਂ ਕੀ ਚਾਹੁੰਦੇ ਹੋ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ।
ਕੀ ਲੱਗਦਾ ਹੈ ਕਿਉਂ ਤੁਹਾਨੂੰ ਵਾਪਸ ਜਿਹੜਾ ਉਹ ਭੇਜ ਰਹੇ ਨੇ? ਤੁਹਾਨੂੰ ਦੱਸਿਆ ਕਿ ਕੋਈ ਪੁਲਿਸ ਅਫਸਰ ਨੇ ਦੱਸਿਆ, ਕੋਈ ਗੱਲਬਾਤ ਹੋਈ ਤੁਹਾਡੀ ਨਾਲ? ਉਹਨਾਂ ਨੇ ਕੀ ਬੋਲਿਆ ਤੁਹਾਨੂੰ?
ਮੈਨੂੰ ਨਹੀਂ ਹੋਈ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਵਿੱਚ।
ਤੁਸੀਂ ਮਤਲਬ ਕਿ ਪ੍ਰੈਗਨੈਂਟ ਹੋ ਤੇ ਬੱਚੇ?
ਹਾਂਜੀ, ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ।
ਕੀ ਅਪੀਲ ਕਰ ਰਹੇ ਸਰਕਾਰ ਕੋਲ?
ਮੈਨੂੰ ਇੱਥੇ ਰਹਿਣ ਦਾ ਹੁਕਮ ਦਿੱਤਾ ਜਾਵੇ।
ਮਕਬੂਲ ਅਹਿਮਦ ਹੈ, ਮੈਂ ਇੱਕ ਸਮਾਜ ਸੇਵਕ ਹਾਂ ਤੇ ਜੇ ਕਿਸੇ ਨੂੰ ਕੋਈ ਮੁਸ਼ਕਿਲ ਆਉਂਦੀ ਹੈ ਤੇ ਉਹਦੀ ਮੈਂ ਹੈਲਪ ਕਰਦਾ। ਸਪੈਸ਼ਲੀ ਇਹ ਜਿਹੜੇ ਪਾਕ ਬਰਾਈਡਸ ਦਾ ਇਹ ਕੇਸ ਮੈਂ ਕਾਫੀ ਬਰੀਕੀ ਤੋਂ, ਨਜ਼ਦੀਕੀ ਤੋਂ ਜਾਣਦਾ ਹਾਂ। ਸੋਨੂ ਮਸੀਹ ਦਾ ਵਿਆਹ ਜਿਹੜਾ ਨਾ ਲਾਸਟ ਈਅਰ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰ ਹੀ ਆਪਣਾ LTV visa, ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ, ਉਹ ਅਪਲਾਈ ਕੀਤਾ ਹੈ। ਇਹਦਾ ਆਈਸੀ ਜਿਹੜਾ ਸਾਡਾ ਐਕਸਪੀਰੀਅੰਸ ਹੈ, ਜੋ ਪਤਾ ਹੈ ਸਾਰੀ ਗੱਲ, ਉਹਦਾ ਇਹ ਹੁੰਦਾ ਕਿ ਜਦੋਂ ਤੁਸੀਂ LTV ਆਪਣਾ ਵੀਜ਼ਾ ਅਪਲਾਈ ਕਰਦੇ ਹੋ, ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋਣ 'ਚ ਕਾਫੀ ਲੰਬਾ ਟਾਈਮ ਲੱਗਦਾ ਹੈ। ਮੋਸਟਲੀ ਅਸੀਂ ਕੇਸਿਸ 'ਚ ਦੇਖਿਆ ਘੱਟੋ ਘੱਟ 6 ਤੋਂ 8 ਮਹੀਨੇ, 9 ਮਹੀਨੇ ਵੀ ਲੱਗ ਜਾਂਦੇ ਨੇ LTV ਵਾਸਤੇ। ਸਾਰੀ ਇਨਕੁਆਇਰੀ ਵਗੈਰਾ ਹੁੰਦੀ ਹੈ, ਏਜੰਸੀਆਂ ਸਾਰੀਆਂ ਕਰਦੀਆਂ ਨੇ, ਪੁਲਿਸ ਰਿਪੋਰਟ ਹੁੰਦੀ ਹੈ, ਉਹਦੇ ਬਾਅਦ ਸਾਰਾ ਕੁਝ। ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਐਪਲੀਕੇਸ਼ਨ ਪਾਤੀ। ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ, ਤੇ ਭਾਰਤ ਸਰਕਾਰ ਨੇ, MEA ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਸਾਰੇ ਵੀਜ਼ੇ ਅਸੀਂ ਰੱਦ ਕਰਤੇ, ਸਿਰਫ LTV ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਵੈਲਿਡ ਰਹਿਣਗੇ। ਹੁਣ ਜਿਹੜਾ ਨੋਟੀਫਿਕੇਸ਼ਨ ਮੈਂ ਪੜ੍ਹਿਆ, ਉਹਦੇ 'ਚ ਇਹ ਲਿਖਿਆ ਹੈ ਕਿ ਜਿਹੜੇ LTV existing ਹੈ ਉਹ ਅਲਾਊਡ ਹੈ, ਇੱਥੇ ਸਟੇ ਕਰ ਸਕਦੇ ਨੇ। ਫਿਰ ਇੱਕ ਹੋਰ ਉਹਦੇ 'ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ LTV visa allowed, ਉਹਦੇ 'ਚ ਲਿਖਿਆ ਯੈਸ ਅਲਾਊਡ। ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਨਹੀਂ ਹੈ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ LTV ਹੈ, ਉਹ ਜਦੋਂ ਐਪਲੀਕੈਂਟ ਇੰਡੀਆ 'ਚ ਹੋਏਗਾ ਤਾਂ ਹੀ ਅਪਲਾਈ ਕਰੇਗਾ। ਇਹਨਾਂ ਦਾ ਨਵਾਂ ਕੇਸ ਹੈ, ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ। ਕਸੂਰ ਇਹਨਾਂ ਦਾ ਕੋਈ ਨਹੀਂ ਹੈ, ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ। ਜਿੱਥੇ ਕਮੀ ਹੈ, ਉਹ ਤੇ ਸਰਕਾਰ ਨੂੰ ਦੇਖਣਾ ਚਾਹੀਦਾ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ ਕਿ ਇਹ ਕਲੀਅਰ ਕਰਨ ਕਿ ਜਿਹੜਾ LTV new allowed ਲਿਖਿਆ ਹੈ ਤੇ ਇਹਦਾ ਮਤਲਬ ਅਜੇ ਗ੍ਰਾਂਟ ਤੇ ਹੋਇਆ ਨਹੀਂ ਹੈ, ਲੇਕਿਨ ਇਹਨਾਂ ਨੇ ਨਵਾਂ ਅਪਲਾਈ ਕੀਤਾ ਹੈ ਤੇ ਇਹਨਾਂ ਦਾ ਮੇਰੇ ਹਿਸਾਬ ਨਾਲ ਨਹੀਂ ਬਣਦਾ ਕਿ ਇਹ ਉਸ ਕੈਟੇਗਰੀ ਚ ਆਉਂਦੇ ਹੋਣ, ਕਿਉਂਕਿ ਉਹਦੇ ਚ ਲਿਖਿਆ ਹੋਇਆ ਵੀ ਹੈ ਕਿ ਇਹਨਾਂ ਦੇ ਵਾਸਤੇ ਦੇਸ਼ ਛੱਡਣ ਦੀ ਕੋਈ ਟਾਈਮ ਫਰੇਮ ਨਹੀਂ ਹੈ।
ਸਰ, ਇਸ ਸੰਬੰਧ ਵਿੱਚ ਤੁਹਾਡੀ ਕਿਸੇ ਦੇ ਨਾਲ ਕੋਈ ਗੱਲਬਾਤ ਹੋਈ, ਕੋਈ ਪੁਲਿਸ ਅਫਸਰ ਦੇ ਨਾਲ ਜਾਂ ਪ੍ਰਸ਼ਾਸਨ ਦੇ ਨਾਲ?
ਹਾਂਜੀ, ਮੇਰੀ SSP Gurdaspur ਨਾਲ ਗੱਲ ਹੋਈ ਸੀ, ਡਿਟੇਲਡ ਹੋਈ ਸੀ। ਉਹਨਾਂ ਨੇ ਕਿਹਾ ਕਿ ਇਹਦਾ ਕਲੀਅਰ ਫੰਡਾ ਹੈ ਕਿ ਜੇ ਤੇ ਇਹਨਾਂ ਦਾ LTV approved ਹੈ, ਗ੍ਰਾਂਟ ਕੀਤਾ ਹੈ, ਫਿਰ ਇਹ ਰਹਿ ਸਕਦੇ ਆ। ਜੇ ਨਹੀਂ ਹੈ ਤੇ ਇਹਨਾਂ ਨੂੰ ਕੱਲ ਆਪਣਾ ਸਾਡਾ ਦੇਸ਼ ਛੱਡਣਾ ਪੈਣਾ ਹੈ। ਤੇ ਉਹਨਾਂ ਨੇ ਕਿਹਾ ਕਿ ਜੇ ਫਰਦਰ ਜੇ ਤੁਸੀਂ ਇਹ ਕੋਈ ਸਬੂਤ ਲਾ ਦਿੰਦਾ ਕਿ ਇਹਨਾਂ ਦਾ LTV approved ਹੋਇਆ ਹੈ ਜਾਂ ਕੋਈ ਐਸਾ ਨੋਟੀਫਿਕੇਸ਼ਨ ਸਰਕਾਰ ਸਾਨੂੰ ਭੇਜਦੀ ਹੈ, ਫਿਰ ਅਸੀਂ ਜਿਹੜਾ ਇਹਨਾਂ ਨੂੰ ਨਹੀਂ ਜਾਣ ਦੇਵਾਂਗੇ, ਲੇਕਿਨ ਇਹਨਾਂ ਨੂੰ ਫਿਲਹਾਲ ਜੋ ਸਿਚੁਏਸ਼ਨ ਹੈ, ਜਾਣਾ ਪਏਗਾ।
ਹੁਣ ਇਹਨਾਂ ਨੂੰ ਕੀ ਇਹ ਪੰਜਾਬ ਛੱਡਣਾ ਪੈਣਾ ਜਾਂ ਸਰ ਜਾਂ ਇੱਥੇ ਰਹਿਣ ਦਾ ਕੋਈ
ਦੇਖੋ, ਇਹ 7 ਮਹੀਨੇ ਦੀ ਇਸ ਟਾਈਮ ਪ੍ਰੈਗਨੈਂਟ ਹੈ। SSP ਸਾਹਿਬ ਨੇ ਕਿਹਾ ਸਾਡੀ ਵੀ ਸਿੰਪਥੀ ਹੈ, ਲੇਕਿਨ ਇਹ ਜਿਹੜੀ ਅਜੇ ਮੈਂ ਕਹਿੰਦਾ ਕਿ ਗ੍ਰਹਿ ਮੰਤਰਾਲੇ ਨੂੰ ਫੌਰੀ ਤੌਰ ਤੇ ਇਹਦੇ ਬਾਰੇ ਕਲੀਅਰ ਕਰਨਾ ਚਾਹੀਦਾ ਹੈ, ਕਿਉਂਕਿ LTV approved ਨਹੀਂ ਹੁੰਦੇ, ਉਹਦੇ ਬਾਵਜੂਦ ਭਾਰਤ ਸਰਕਾਰ ਇਹਨਾਂ ਨੂੰ ਨੋਰੀ ਵੀਜ਼ਾ ਦਿੰਦੀ ਹੈ। ਨੋਰੀ ਵੀਜ਼ਾ ਹੁੰਦਾ ਹੈ no objection return to India, ਤੇ ਉਹ ਇਸ ਬੇਸ ਤੇ ਦਿੰਦੇ ਕਿ ਜਾਓ, ਤੁਸੀਂ ਆਪਣੇ ਪੇਕੇ ਜਾ ਕੇ ਮਿਲ ਸਕਦੇ ਹੋ, ਆ ਸਕਦੇ ਹੋ। ਉਹ ਜਿਹੜੀ ਅਪਰੂਵਲ ਬਾਅਦ ਚ ਆਉਂਦੀ ਹੈ। ਇਦਾਂ ਦੇ ਬਹੁਤ ਸਾਰੇ ਕੇਸ ਹੋਏ ਨੇ ਤੇ ਇਹ ਮੇਰਾ ਖਿਆਲ ਹੈ ਕਿ ਗ੍ਰਹਿ ਮੰਤਰਾਲੇ ਦਾ ਹੈ ਕਿ ਇਹਦੇ ਵਾਸਤੇ ਫੌਰੀ ਤੌਰ ਤੇ Ministry of External Affairs notification ਜਾਰੀ ਕਰੇ ਕਿ ਜਿਨ੍ਹਾਂ ਨੇ ਅੰਡਰ ਪ੍ਰੋਸੈਸ ਨੇ LTV, ਤੇ ਉਹਨਾਂ ਨੂੰ ਜਿਹੜਾ ਨਾ ਇਸ ਕੈਟੇਗਰੀ 'ਚ ਨਾ ਪਾਇਆ ਜਾਏ। ਦੂਸਰਾ ਹੈ ਕਿ ਇੱਕ LTV extension ਹੁੰਦਾ ਹੈ। LTV extension ਦਾ ਮਤਲਬ ਇਹ ਹੁੰਦਾ ਕਿ ਜਿਨ੍ਹਾਂ ਦੇ LTV mostly ਅਸੀਂ ਦੇਖਿਆ ਕਈਆਂ ਨੂੰ ਈਅਰ ਟੂ ਈਅਰ ਮਿਲਦਾ ਹੈ ਔਰ ਕਈਆਂ ਨੂੰ 5 ਸਾਲ ਦਾ LTV ਮਿਲਦਾ ਹੈ। ਜਦੋਂ LTV expire ਹੁੰਦਾ ਹੈ ਤੇ ਉਹਦੇ ਬਾਅਦ LTV ਨੂੰ ਐਕਸਟੈਂਸ਼ਨ ਕਿਹਾ ਜਾਂਦਾ ਹੈ ਤੇ ਉਹ ਐਕਸਟੈਂਸ਼ਨ ਉਹ ਮਿਲਦੀ ਹੈ। ਲੇਕਿਨ ਇਹ LTV ਦਾ ਮਤਲਬ ਹੀ ਹੈ ਕਿ ਲੌਂਗ ਟਰਮ ਵੀਜ਼ਾ ਅਪਰੂਵਲ ਵਾਸਤੇ ਜਿਨ੍ਹਾਂ ਦਾ ਹੋ ਗਿਆ ਉਹ ਰਹਿ ਸਕਦੇ ਆ, ਜਿਨ੍ਹਾਂ ਦੀ ਨਹੀਂ ਅਪਰੂਵਲ, ਇਹਦੇ ਬਾਰੇ ਕਲੈਰੀਫਾਈ ਉਹ ਜ਼ਰੂਰ ਕਰਨ। ਅੱਜ ਹੀ ਮੈਂ ਦੱਸਦਾ ਕਿ LTV approved ਪਿੱਛੇ ਕੋਈ ਪਾਕਿਸਤਾਨੀ ਲੜਕੀਆਂ ਜਿਹੜੀ ਰਹਿੰਦੀਆਂ, ਇੱਕ LTV ਦਾ ਅੱਜ ਉਹਦੇ ਅਪਰੂਵਲ ਵੀ ਆਈ ਹੈ, ਉਹਨਾਂ ਦਾ ਅਪਰੂਵ ਹੋ ਗਿਆ, ਉਹਨਾਂ ਨੂੰ ਮਿਲ ਗਿਆ ਵੀਜ਼ਾ ਇੱਕ ਸਾਲ ਦਾ ਹੋਰ। ਉਹ ਕਈ ਸਾਲਾਂ ਤੋਂ ਰਹਿ ਰਹੇ ਨੇ। ਤੇ ਮੇਰੀ ਭਾਰਤ ਸਰਕਾਰ ਨੂੰ ਅਪੀਲ ਹੈ ਕਿ ਕਿਉਂਕਿ ਇਹ ਬੜਾ ਸੈਂਸਿਟਿਵ ਮਾਮਲਾ ਹੈ, ਇਹ ਕ੍ਰਿਸਚੀਅਨ ਲੜਕੀ ਹੈ, ਪ੍ਰੈਗਨੈਂਟ ਹੈ, ਵਿਆਹ ਤੇ ਇੱਕ ਮਹੀਨੇ ਬਾਅਦ ਸੋਨੂ ਮਸੀਹ ਦੇ ਡੈਡੀ ਦੀ ਡੈਥ ਹੋ ਗਈ ਸੀ, ਮੰਮੀ ਇਹਦੀ ਬਿਮਾਰ ਨੇ, ਹੁਣ ਐਸੇ ਮਾਮਲੇ 'ਚ ਸਾਨੂੰ ਵੀ ਜਿਹੜਾ ਨਾ ਸਾਨੂੰ ਬੁੱਧੀ ਦਿਖਾਣੀ ਚਾਹੀਦੀ ਹੈ ਇਸ ਕੇਸ 'ਚ, ਤੇ ਫੌਰੀ ਤੌਰ ਤੇ ਮੇਰੀ ਜਿਹੜੇ ਵਿਦੇਸ਼ ਮੰਤਰੀ ਉਹਨਾਂ ਤੋਂ, ਗ੍ਰਹਿ ਮੰਤਰੀ ਤੋਂ ਅਪੀਲ ਹੈ ਕਿ ਫੌਰੀ ਤੌਰ ਤੇ ਇਹਨਾਂ ਦੀ ਜਿਹੜਾ ਨਾ ਨੋਟੀਫਿਕੇਸ਼ਨ ਜਾਰੀ ਕਰਨ ਕਿ ਅੰਡਰ ਪ੍ਰੋਸੈਸ ਜਿਹੜੇ ਆ ਉਹ ਰੁਕਣਗੇ।
ਠੀਕ ਹੈ।
ਮੇਰਾ ਨਾਮ ਜੀ ਸੋਨਮ ਸੀ, ਪਿੰਡ ਸਠਿਆਲੀ, ਜ਼ਿਲ੍ਹਾ ਗੁਰਦਾਸਪੁਰ ਤੋਂ। ਮੇਰੀ 6 ਸਾਲ ਲਵ ਸਟੋਰੀ ਨੂੰ ਚੱਲਦੇ ਨੂੰ ਹੋ ਗਿਆ ਸੀ। ਇਹਦੇ ਦੇ ਵਿੱਚ ਮੈਂ ਕਿਸੇ ਵੀਜ਼ਾ ਅਪਲਾਈ ਵੀਜ਼ੇ ਦੇ ਲਈ ਬਹੁਤ ਜ਼ਿਆਦਾ ਮੈਂ ਮਤਲਬ ਕਿ ਸਟਰਗਲ ਕੀਤਾ ਹੈ। ਆਪਣੇ ਜਿੰਨੇ ਵੀ ਹਲਕੇ ਦੇ ਵਿੱਚ ਮੇਰੇ ਗੈਜ਼ਟਡ ਆਫਿਸਰ ਸੀ, ਉਹਨਾਂ ਦੇ ਕੋਲੋਂ ਸਪਾਂਸਰ ਲੈਟਰ ਅਟੈਸਟਡ ਕਰਵਾਉਣ ਦੇ ਲਈ, ਵੀਜ਼ਾ ਯਾਨੀ ਕਿ ਨਾਲ ਦੀ ਨੂੰ ਇੱਥੇ ਇੰਡੀਆ ਦੇ ਵਿੱਚ ਬੁਲਾਉਣ ਦੇ ਲਈ ਮੈਂ 3 ਸਾਲ ਧੱਕੇ ਪਹਿਲਾਂ ਖਾਧੇ। ਮੈਂ ਕੁਵੈਤ ਤੋਂ ਇੱਥੇ ਆਣ ਕੇ 3 ਸਾਲ ਦਰ ਦਰ 'ਤੇ ਠੋਕਰਾਂ ਖਾਧੀਆਂ। ਫਿਰ ਜਾ ਕੇ 3 ਸਾਲ ਬਾਅਦ ਮੇਰੇ ਵੀ ਜਾਣੀ ਕਿ ਸਪੋਂਸਰ ਲੈਟਰ ਅਟੈਸਟਡ ਹੋਇਆ, ਅਫਸਰ ਨੇ ਕੀਤਾ, ਗੈਜ਼ਟਡ ਅਫਸਰ ਨੇ। ਅਤੇ ਉਹ ਤੋਂ ਬਾਅਦ ਇਹਨਾਂ ਦਾ ਮਤਲਬ ਕਿ ਮੀਡੀਆ ਰਾਹੀਂ ਮੈਂ ਮਤਲਬ ਕਿ ਪਹਿਲਾਂ ਵੀ ਇਹ ਅਪੀਲ ਕੀਤੀ ਸੀ ਪੂਰੇ, ਮਤਲਬ ਕਿ ਅੱਜ ਤੱਕ ਚੈਨਲ 'ਤੇ ਵੀ ਇਹ ਨਿਊਜ਼ ਹੈਗੀ ਆ, ਸਾਰੇ ਮੀਡੀਆ ਦੇ ਵਿੱਚ ਨਿਊਜ਼ ਚੈਨਲ ਮੇਰੇ ਮਤਲਬ ਕਿ ਮੈਰਿਜ ਬਾਰੇ ਵੀਜ਼ੇ ਅਪੀਲ ਕੀਤੀ ਅਤੇ ਫਿਰ ਜਾ ਕੇ ਵੀਜ਼ਾ ਲੱਗਿਆ ਸੀ। ਅਤੇ ਵੀਜ਼ਾ ਤੋਂ ਬਾਅਦ ਮੇਰੀ ਵਾਈਫ ਇੱਥੇ ਆਏ। ਉਸ ਤੋਂ ਬਾਅਦ ਜਾਣੀ ਕਿ ਮੈਂ SSP ਦਫ਼ਤਰ ਸਰ ਉਹਨਾਂ ਦੇ ਦਫ਼ਤਰ 'ਤੇ ਐਂਟਰੀ ਕੀਤੀ। ਉਹਨਾਂ ਨੇ ਪਰਮਿਟ ਵੀ ਇੱਥੇ ਰਿਹਾਇਸ਼ ਦਾ ਦਿੱਤਾ ਸੀ। ਉਹਦੇ ਤੋਂ ਬਾਅਦ ਮਨਜ਼ੂਰੀ ਤੋਂ ਲੈਣ ਤੋਂ ਬਾਅਦ ਅਸੀਂ ਵਿਆਹ ਅਸੀਂ ਪਿੰਡ ਸਠਿਆਲੀ ਟੈਂਕੀ ਦੇ ਵਿੱਚ ਹੀ ਆਪਣੇ ਲਾਗੇ ਚਰਚ ਦੇ ਵਿੱਚ ਸਾਰੇ ਮਤਲਬ ਕਿ ਸ਼ਗਨ ਵਿਹਾਰ ਦੇ ਨਾਲ ਵਿਆਹ ਕੀਤਾ ਸੀ। ਉਹਦੇ ਤੋਂ ਬਾਅਦ ਚਲੋ ਵਾਈਫ, ਮੈਂ ਉੱਪਰ ਵਾਲੇ ਦੀ ਕਿਰਪਾ ਦੇ ਨਾਲ ਵਾਈਫ ਪ੍ਰੈਗਨੈਂਟ ਹੈ ਇਸ ਟਾਈਮ। ਅਤੇ ਅਚਾਨਕ
ਕਿੰਨਾ ਚਿਰ ਪਹਿਲਾਂ ਵਿਆਹ ਹੋਇਆ ਸੀਗਾ?
ਮੈਨੂੰ ਹੋ ਗਿਆ ਵਿਆਹ ਹੋਏ ਨੂੰ 8-9 ਮਹੀਨੇ ਹੋ ਗਏ ਜੀ। ਅਤੇ 9 ਮਹੀਨੇ ਤੋਂ ਬਾਅਦ ਮੈਂ ਵੀਜ਼ਾ ਉਸੇ ਟਾਈਮ ਹੀ, ਵਿਆਹ ਵਾਲੇ ਦਿਨ ਹੀ, ਅਗਲੇ ਦਿਨ ਮੈਂ ਵੀਜ਼ਾ ਅਪਲਾਈ ਕਰਵਾ ਤਾ, ਯਾਨੀ ਕਿ ਹਫ਼ਤੇ ਦੇ ਵਿਆਹ ਤੋਂ ਪਹਿਲਾਂ ਹੀ ਸ਼ਾਇਦ।
ਜਦੋਂ ਵਿਆਹ ਹੋਇਆ ਸੀਗਾ, ਕਿੰਨੀਆਂ ਕੁ ਮੁਸ਼ਕਲਾਂ ਜਿਹੜੀਆਂ ਸਾਹਮਣੇ ਆਈਆਂ ਸੀ, ਕਿੰਨਾ ਕੁ ਔਖਾ ਹੋਇਆ ਸੀਗਾ?
ਮੈਂ ਮੇਰੇ ਸਾਰੇ ਪਿੰਡ ਨੂੰ ਜਾਣੀ ਕਿ ਪਤਾ ਵਾ ਮੈਂ ਕਿੱਥੇ ਕਿੱਥੇ ਜਾਣੀ ਕਿ ਅਫਸਰਾਂ ਕੋਲੋਂ ਅਲੱਗ ਅਲੱਗ ਜਿੰਨੇ ਵੀ ਗੈਜ਼ਟਡ ਆਫਿਸਰ ਆ, ਡਾਕਟਰ, ਜਾਣੀ ਕਿ ਜਿੰਨੇ ਵੀ ਗੈਜ਼ਟਡ ਆਫਿਸਰ, ਸਾਰਿਆਂ ਕੋਲੋਂ ਮੈਂ ਧੱਕੇ ਖਾਂਦਾ ਰਿਹਾ ਸੀ। ਸਪੋਂਸਰ ਲੈਟਰ ਅਟੈਸਟਡ ਕਰਾਉਣ 'ਤੇ ਕੋਈ ਵੀ ਨਹੀਂ ਕਰਦਾ ਸੀ।
ਹੁਣ ਕੀ ਪ੍ਰੋਬਲਮ ਆਈ ਹੈ?
ਹੁਣ ਪ੍ਰੋਬਲਮ ਇਹ ਆਈ ਕਿ ਮੈਂ ਵੀਜ਼ਾ ਅਪਲਾਈ ਕੀਤਾ, ਹੁਣ ਮੇਰਾ ਕੀ ਕਸੂਰ ਹੈ? ਮੈਂ 9 ਮਹੀਨੇ ਹੋ ਗਿਆ ਮੈਨੂੰ ਵੀਜ਼ਾ ਅਪਲਾਈ ਕਰਨ ਨੂੰ। ਮੈਂ ਤਾਂ ਆਪਣੇ ਵੱਲੋਂ ਜੋ ਇਹਨਾਂ ਨੇ ਮੇਰੇ ਕੋਲ ਗੁਰਦਾਸਪੁਰ ਤੋਂ ਜੋ ਜੋ ਡਾਕੂਮੈਂਟ ਮੰਗੇ, ਜੋ ਵੀ ਕੁਛ ਪ੍ਰੂਫ ਮੰਗੇ, ਮੈਂ ਸਾਰੇ।